ਅੱਜ ਜਿਹੜੀ ਕਵਿਤਾ ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਉਸ ਦਾ ਵਿਸ਼ਾ ਹੈ ਧਰਤੀ ਦੀ ਸਾਂਭ ਸੰਭਾਲ ਲਈ ਯਤਨ। ਜਨਮ ਦੇਣ ਵਾਲੀ ਜਿੱਦਾਂ ਮਾਂ ਹੁੰਦੀ, ਜਨਮ ਦੇਣ ਵਾਲੀ ਜਿੱਦਾਂ ਮਾਂ ਹੁੰਦੀ, ਉਦਾਂ ਧਰਤੀ ਵੀ ਸ਼ੁਰੂ ਤੋਂ ਮਾਂ ਸਾਡੀ, ਉਦਾਂ ਧਰਤੀ ਵੀ ਸ਼ੁਰੂ ਤੋਂ ਮਾਂ ਸਾਡੀ। ਗ੍ਰਹਿਾਂ ਵਿੱਚੋਂ ਇਹ ਇੱਕੋ ਗ੍ਰਹਿ ਐਸਾ ਜਿੱਥੇ ਰਹਿਣ ਲਈ ਬਣੀ ਹੈ ਥਾਂ ਸਾਡੀ। ਲੱਖਾਂ ਸਾਲਾਂ ਤੋਂ ਲਾਡ ਲਡਾ ਰਹੀ ਏ, ਲੱਖਾਂ ਸਾਲਾਂ ਤੋਂ ਲਾਡ ਲਡਾ ਰਹੀ ਏ, ਇਸੇ ਲਈ ਇਹ ਜਿੰਦ ਤੇ ਜਾਨ ਸਾਡੀ, ਇਸੇ ਲਈ ਇਹ ਜਿੰਦ ਤੇ ਜਾਨ ਸਾਡੀ। ਸਕੀ ਮਾਂ ਦੇ ਨਾਲ ਮਤਰੇਈ ਵਾਂਗੂ, ਸਕੀ ਮਾਂ ਨਾਲ ਮਤਰੇਈ ਵਾਂਗੂ ਕਰ ਰਹੇ ਹਾਂ ਅੱਜ ਕੱਲ੍ਹ ਸਲੂਕ ਆਪਾਂ। ਸਕੀ ਮਾਂ ਦੇ ਨਾਲ ਮਤਰੇਈ ਵਾਂਗੂ ਕਰ ਰਹੇ ਹਾਂ ਅੱਜ ਕੱਲ੍ਹ ਸਲੂਕ ਆਪਾਂ। ਦਰਖਤ ਵੱਢ ਜੰਗਲ ਸਾਫ਼ ਕਰਕੇ ਬੜੀ ਵੱਡੀ ਕਰ ਰਹੇ ਹਾਂ ਚੂਕ ਆਪਾਂ। ਵਾਤਾਵਰਨ ਤਾਈਂ ਦੂਸ਼ਿਤ ਕਰ ਕਰਕੇ, ਵਾਤਾਵਰਨ ਤਾਈਂ ਦੂਸ਼ਿਤ ਕਰ ਕਰਕੇ, ਵਾਤਾਵਰਨ ਤਾਈਂ ਦੂਸ਼ਿਤ ਕਰ ਕਰਕੇ ਲੰਮੀਆਂ ਤਾਣ ਕੇ ਸੋ ਰਹੇ ਕੂਕ ਆਪਾਂ। ਕੂਕ ਕੂਕ ਕੇ ਧਰਤੀ ਪੁਕਾਰੀਏ, ਇਹਦੀ ਸੁਣ ਨਹੀਂ ਰਹੇ ਕੋਈ ਕੂਕ ਆਪਾਂ। ਕੂਕ ਕੂਕ ਕੇ ਧਰਤੀ ਪੁਕਾਰੀਏ, ਇਹਦੀ ਸੁਣ ਨਹੀਂ ਰਹੇ ਕੋਈ ਕੂਕ ਆਪਾਂ। ਧਰਤੀ ਮਾਂ ਤੇ ਪਾਣੀ ਹੈ ਪਿਤਾ ਸਾਡਾ, ਧਰਤੀ ਮਾਂ ਤੇ ਪਾਣੀ ਹੈ ਪਿਤਾ ਸਾਡਾ, ਸਾਡੇ ਜੀਵਨ ਦਾ ਆਧਾਰ ਪਾਣੀ। ਪਰ ਫਸਲ ਜ਼ਿਆਦਾ ਤੋਂ ਜ਼ਿਆਦਾ ਲੈਣ ਦੇ ਲਈ ਅਸੀਂ ਵਰਤ ਰਹੇ ਹਾਂ ਬੇਸ਼ੁਮਾਰ ਪਾਣੀ, ਅਸੀਂ ਵਰਤ ਰਹੇ ਹਾਂ ਬੇਸ਼ੁਮਾਰ ਪਾਣੀ। ਪਾਣੀ ਧਰਤੀ ਦਾ ਥੱਲੇ ਨੂੰ ਜਾ ਰਿਹਾ ਏ, ਪਾਣੀ ਧਰਤੀ ਦਾ ਥੱਲੇ ਨੂੰ ਜਾ ਰਿਹਾ ਏ, ਬੜੀ ਮੁਸ਼ਕਿਲ ਲਿਆਉਂਦੇ ਹਾਂ ਬਾਹਰ ਪਾਣੀ। ਉਸੇ ਵੇਲੇ ਮਨੁੱਖਤਾ ਖਤਮ ਹੋ ਜਾਊ ਜੇ ਖਤਮ ਹੋ ਗਿਆ ਇੱਕ ਵਾਰ ਪਾਣੀ, ਜੇ ਖਤਮ ਹੋ ਗਿਆ ਇੱਕ ਵਾਰ ਪਾਣੀ। ਗਲੋਬਲ ਵਾਰਮਿੰਗ ਕਾਰਨ ਸੰਸਾਰ ਅੰਦਰ, ਗਲੋਬਲ ਵਾਰਮਿੰਗ ਕਾਰਨ ਸੰਸਾਰ ਅੰਦਰ ਵੱਧ ਰਿਹਾ ਹੈ ਦਿਨੋਂ ਦਿਨ ਤਾਪਮਾਨ ਇੱਥੇ। ਸੂਰਜ ਅੱਗ ਦੇ ਗੋਲੇ ਵਰ੍ਹਾ ਰਿਹਾ ਏ, ਤਪ ਰਹੀ ਏ ਧਰਤੀ ਤੇ ਤਪਿਆ ਅਸਮਾਨ ਇੱਥੇ, ਤਪ ਰਹੀ ਏ ਧਰਤੀ ਤੇ ਤਪਿਆ ਅਸਮਾਨ ਇੱਥੇ। ਇਸੇ ਤਰ੍ਹਾਂ ਜੇ ਤਾਪਮਾਨ ਰਿਹਾ ਵਾਧਾ, ਇਸੇ ਤਰ੍ਹਾਂ ਜੇ ਤਾਪਮਾਨ ਰਿਹਾ ਵਾਧਾ, ਦਿਸਣਾ ਕੋਈ ਨਹੀਂ ਇਨਸਾਨ ਇੱਥੇ, ਦਿਸਣਾ ਕੋਈ ਨਹੀਂ ਇਨਸਾਨ ਇੱਥੇ। ਕਿਵੇਂ ਕਿਸ ਤਰ੍ਹਾਂ ਇਸ ਤੇ ਠੱਲ ਪਾਈਏ, ਕਿਵੇਂ ਕਿਸ ਤਰ੍ਹਾਂ ਇਸ ਤੇ ਠੱਲ ਪਾਈਏ, ਸਿਰ ਜੋੜ ਸੋਚਣ ਸੋਚਵਾਨ ਇੱਥੇ। ਆਪਣਾ ਭਲਾ ਜੇ ਚਾਹੁੰਦੇ ਹਾਂ ਅਸੀਂ ਸਾਰੇ, ਆਪਣਾ ਭਲਾ ਜੇ ਚਾਹੁੰਦੇ ਹਾਂ ਅਸੀਂ ਸਾਰੇ ਧਰਤੀ ਮਾਂ ਵੱਲ ਆਪਣਾ ਮੁਖ ਕਰੀਏ, ਧਰਤੀ ਮਾਂ ਵੱਲ ਆਪਣਾ ਮੁਖ ਕਰੀਏ। ਮਾਰੂਥਲ ਜਾਂ ਬੰਜਰ ਨਾ ਬਣ ਜਾਵੇ, ਖਤਮ ਇਸ ਦੀ ਭੁੱਖ ਤੇ ਪਿਆਸ ਕਰੀਏ, ਖਤਮ ਇਸ ਦੀ ਭੁੱਖ ਤੇ ਪਿਆਸ ਕਰੀਏ। ਰੁੱਖ ਬੂਟੇ ਨੇ ਇਸ ਦੇ ਪੁੱਤ ਧੀਆਂ, ਰੁੱਖ ਬੂਟੇ ਨੇ ਇਸ ਦੇ ਪੁੱਤ ਧੀਆਂ, ਦੋ ਦੋ ਰੁੱਖ ਲਗਾਉਣ ਵੱਲ ਰੁੱਖ ਕਰੀਏ। ਧਰਤੀ ਮਾਂ ਏ ਸਾਡੇ ਤੋਂ ਦੁਖੀ ਹੋ ਰਹੀ, ਦੂਰ ਇਸ ਦੇ ਆਓ ਅਸੀਂ ਦੁੱਖ ਕਰੀਏ, ਦੂਰ ਇਸ ਦੇ ਆਓ ਅਸੀਂ ਦੁੱਖ ਕਰੀਏ। ਧੰਨਵਾਦ।